ਇਹ ਗੋਲਡਨ ਕੈਪਸੂਲ ਹੈਗਾ। ਪੂਰੀ ਜਾਣਕਾਰੀ ਤੁਸੀਂ ਜਿਹੜੀ ਹੈਗੀ ਆ ਉਹ ਤੁਸੀਂ ਸਾਡੇ ਸਕਰੀਨ ਤੇ ਦਿੱਤੇ ਗਏ ਨੰਬਰ ਦੇ ਉੱਪਰ ਲੈ ਸਕਦੇ ਹੋ। ਬੜਾ ਹੀ ਕਾਮਯਾਬ ਕੈਪਸੂਲ ਹੈ। ਇਹ ਕੈਪਸੂਲ ਅਸੀਂ ਆਪ ਭਰਦੇ ਹਾਂ। ਖਾਲੀ ਕੈਪਸੂਲ ਅਸੀਂ ਲੈ ਕੇ ਆਉਂਦੇ ਹਾਂ। ਖਾਲੀ ਕੈਪਸੂਲਾਂ ਦੇ ਵਿੱਚ ਜਿਹੜੀ ਹੈਗੀ ਆ ਕਿ ਅਸੀਂ ਮੈਡੀਸਨ ਜਿਹੜੀ ਬਣਾਉਂਦੇ ਹੈਗੇ ਹਾਂ, ਦਵਾਈ ਬਣਾਉਂਦੇ ਹਾਂ, ਉਹ ਇਸ ਦੇ ਵਿੱਚ ਅਸੀਂ ਭਰਦੇ ਹੈਗੇ ਹਾਂ। ਇਹ ਇੱਕ ਕੈਪਸੂਲ ਦੀ ਜਿਹੜੀ ਕੀਮਤ ਹੈਗੀ ਆ ਉਹ ਪੰਜਾਹ ਰੁਪਏ ਹੈਗੀ ਆ। ਪੰਜਾਹ ਰੁਪਏ ਦਾ ਇੱਕ ਕੈਪਸੂਲ ਮਿਲੇਗਾ। ਪੰਜਾਹ ਤੋਂ ਤੁਹਾਨੂੰ ਜਦੋਂ ਅਗਰ ਤੁਸੀਂ ਜ਼ਿਆਦਾ ਕੈਪਸੂਲ ਲੈਣ ਕੋ ਲਵੋਗੇ ਤਾਂ ਇਹਦੀ ਉਨ- ਉਸੇ ਤਰ੍ਹਾਂ ਦੀ ਕੀਮਤ ਜਿਹੜੀ ਆ ਉਹ ਇਹਦੀ ਘਟਦੀ ਜਾਏਗੀ। ਕੈਪਸੂਲ ਬਹੁਤ ਹੀ ਅਜਮਾਇਆ ਹੋਇਆ ਆ। ਵੀਹ, ਪੱਚੀ, ਤੀਹ ਸਾਲ ਤੋਂ ਅਸੀਂ ਇਹ ਮਰੀਜ਼ਾਂ ਨੂੰ ਦੇ ਰਹੇ ਹੈਗੇ ਆ। ਬੜਾ ਹੀ ਕਾਮਯਾਬ ਜਿਹੜਾ ਇਹ ਕੈਪਸੂਲ ਹੈਗਾ ਆ। ਸਕਰੀਨ ਤੇ ਦਿੱਤੇ ਗਏ ਨੰਬਰ ਤੇ ਮੰਗਵਾ ਸਕਦੇ ਹੋ। ਸਕਰੀਨ ਤੇ ਦਿੱਤਾ ਗਿਆ ਜਿਹੜਾ ਫੋਨ ਨੰਬਰ ਆ, ਉਸ ਦੇ ਉੱਪਰ ਤੁਸੀਂ ਇਹ ਕੈਪਸੂਲ ਬਾਰੇ ਪੂਰੀ ਜਾਣਕਾਰੀ ਲੈ ਸਕਦੇ ਹੋ। ਅਗਰ ਇੱਕ ਕੈਪਸੂਲ ਲੈਣਾ ਹੋਵੇ ਤੇ ਇਹ ਪੰਜਾਹ ਰੁਪਏ ਦਾ ਹੈਗਾ। ਅਗਰ ਜਿੰਨੇ ਜ਼ਿਆਦਾ ਲਓਗੇ ਕ- ਕੈਪਸੂਲ, ਅਗਰ ਤੁਸੀਂ ਦਸ ਕੈਪਸੂਲ ਲਓਗੇ ਤੇ ਤੁਹਾਨੂੰ ਇਹ ਚਾਰ ਸੌ ਰੁਪਏ ਦੇ ਪੈ ਜਾਣਗੇ। ਠੀਕ ਹੈ ਜੀ। ਔਰ ਬੇਹੱਦ ਹੀ ਕਾਮਯਾਬ ਇਹ ਕੈਪਸੂਲ ਹੈ। ਇਹ ਚਾਂਦੀ ਵਾਲੀ ਗੋਲੀ ਹੈਗੀ ਆ। ਇਹ ਗੋਲੀ ਜਿਹੜੀ ਆ ਅਸੀਂ ਆਪ ਬਣਵਾਉਂਦੇ ਹੈਗੇ ਆ, ਆਪ ਬਣਾਉਂਦੇ ਹੈਗੇ ਆ। ਇਸ ਗੋਲੀ ਦਾ ਬਹੁਤ ਜ਼ਿਆਦਾ ਫਾਇਦਾ ਹੈਗਾ ਆ। ਆਈ ਬੀ ਐਸ ਦੇ ਵਿੱਚ ਵੀ ਇਹ ਗੋਲੀ ਜਿਹੜੀ ਆ ਕੰਮ ਕਰਦੀ ਹੈਗੀ ਆ। ਆਈ ਬੀ ਐਸ ਦਾ ਮਤਲਬ ਹੈ ਕਿਸੇ ਨੂੰ ਟੋਇਲਟਾਂ ਲੱਗੀਆਂ ਹੋਣ, ਵਾਰ-ਵਾਰ ਟੋਇਲਟ ਜਾਣਾ ਪਵੇ ਔਰ ਉਸ ਦੀ ਆਈ ਬੀ ਐਸ ਦੀ ਸਮੱਸਿਆ ਨਾ ਪਚਦੀ ਹੋਵੇ, ਜਿਸ ਤਰ੍ਹਾਂ ਕਹਿ ਦਿੰਦੇ ਕਣਕ ਤੋਂ ਅਲਰਜੀ ਆ, ਫਲਾਨੀ ਚੀਜ਼ ਤੋਂ ਅਲਰਜੀ ਹੈਗੀ ਆ, ਉਸ ਦੇ ਵਿੱਚ ਵੀ ਕਾਮਯਾਬ ਆ। ਅਤੇ ਵੈਸੇ ਵੀ ਇਹ ਗੋਲੀ ਜਿਹੜੀ ਆ ਉਹ ਗੋਲਡਨ ਕੈਪਸੂਲ ਦੇ ਨਾਲ ਅਗਰ ਲਓਗੇ ਤਾਂ ਬੇਹੱਦ ਹੀ ਕਾਮਯਾਬ ਇਹ ਗੋਲੀ ਹੈਗੀ ਆ। ਇਹ ਜਿਹੜੀ ਗੋਲੀ ਹੈਗੀ ਆ, ਇਸ ਦੀ ਜਿਹੜੀ ਕੀਮਤ ਹੈਗੀ ਆ ਆਪਣੇ ਕੋਲ ਤਕਰੀਬਨ ਸੱਠ ਰੁਪਏ ਦੀ ਇੱਕ ਗੋਲੀ ਪੈਂਦੀ ਹੈਗੀ ਆ। ਅਗਰ ਤੁਸੀਂ ਦਸ ਗੋਲੀਆਂ ਲੈਂਦੇ ਹੈਗੇ ਆ ਤੇ ਛੇ ਸੌ ਦੀਆਂ ਬਣਦੀਆਂ, ਪਰ ਤੁਹਾਨੂੰ ਫਿਰ ਇਹ ਮਿਲਣਗੀਆਂ ਦਸ ਗੋਲੀਆਂ ਜਿਹੜੀਆਂ ਆ ਚਾਰ ਸੌ ਰੁਪਏ ਦੇ ਵਿੱਚ ਮਿਲ ਜਾਣਗੀਆਂ। ਕਹਿਣ ਦਾ ਮਤਲਬ ਹੈ ਬੇਹੱਦ ਹੀ ਇਹ ਕਾਮਯਾਬ ਗੋਲੀ ਹੈਗੀ ਆ। ਇੱਕ ਗੋਲੀ ਹੀ ਅਸਰ ਕਰ ਦਿੰਦੀ ਹੈ। ਇੱਕ ਗੋਲੀ ਹੀ ਜਿਹੜੀ ਹੈਗੀ ਆ ਤੁਸੀਂ ਉਹ ਗੋਲਡਨ ਕੈਪਸੂਲ ਨਾਲ ਖਾਓਗੇ, ਦੋਨਾਂ ਦਾ ਕੰਬੀਨੇਸ਼ਨ ਲਓਗੇ ਤਾਂ ਬੇਹੱਦ ਹੀ ਜਿਹੜੀ ਵਧੀਆ ਗੋਲੀ ਹੈਗੀ ਆ। ਪੂਰੀ ਜਾਣਕਾਰੀ ਤੁਸੀਂ ਲੈਣਾ ਚਾਹੁੰਦੇ ਹੈਗੇ ਆ, ਉਹ ਤੁਸੀਂ ਸਕਰੀਨ ਦੇ ਉੱਪਰ ਮੈਂ ਨੰਬਰ ਲਿਖ ਦਿੱਤਾ ਹੈਗਾ, ਥੱਲੇ ਤੁਸੀਂ ਨੰਬਰ ਦੇਖ ਸਕਦੇ ਹੋ। ਇਹ ਤੁਸੀਂ ਮੰਗਵਾ ਸਕਦੇ ਹੋ, ਤੁਹਾਨੂੰ ਥਾਂ ਥਾਂ ਭਟਕਣ ਦੀ ਲੋੜ ਨਹੀਂ ਹੈਗੀ ਆ। ਠੀਕ ਹੈ ਜੀ। ਤੇ ਇਹ ਗੋਲੀ ਬਹੁਤ ਹੀ ਕਾਮਯਾਬ ਹੈਗੀ ਆ। ਇਹ ਗੋਲਡਨ ਗੋਲੀ, ਸੌਰੀ ਮਾਫ ਕਰਨਾ, ਗੋਲਡਨ ਕੈਪਸੂਲ ਤੇ ਚਾਂਦੀ ਵਾਲੀ ਗੋਲੀ ਦਾ ਜੇ ਕੰਬੀਨੇਸ਼ਨ ਤੁਸੀਂ ਲਓਗੇ, ਇਹਦਾ ਰਿਜ਼ਲਟ ਬਹੁਤ ਹੀ ਜ਼ਿਆਦਾ ਵਧੀਆ ਹੈਗਾ ਆ।
ਠੀਕ ਹੈ ਜੀ। ਐਲੋਪੈਥਿਕ ਤੁਹਾਨੂੰ ਦਵਾਈਆਂ ਖਾਣ ਦੀ ਕੋਈ ਜ਼ਰੂਰਤ ਨਹੀਂ ਪਵੇਗੀ। ਇਹ ਆਯੁਰਵੈਦਿਕ ਦਵਾਈ ਆ, ਟੈਸਟ ਕਰਵਾ ਸਕਦੇ ਆ, ਸ਼ੁੱਧ ਆਯੁਰਵੈਦਿਕ ਦਵਾਈ ਹੈਗੀ ਆ ਔਰ ਇੰਨੀ ਜ਼ਿਆਦਾ ਕਾਮਯਾਬ ਹੈਗੀ ਆ। ਔਰ ਸਕਰੀਨ ਤੇ ਦਿੱਤੇ ਗਏ ਨੰਬਰ ਤੇ ਤੁਸੀਂ ਪੂਰੀ ਜਾਣਕਾਰੀ ਜਿਹੜੀ ਆ ਇਹ ਲੈ ਸਕਦੇ ਆ। ਜਿੰਨੀ ਜ਼ਿਆਦਾ ਦਵਾਈ ਮੰਗਾਓਗੇ, ਉਨਾ ਹੀ ਘੱਟ ਖਰਚਾ ਆਏਗਾ। ਠੀਕ ਹੈ ਜੀ। ਸਿੰਪਲ ਕਈ ਕਹਿ ਦਿੰਦੇ ਜੀ ਸਿੰਪਲ ਲੈ ਲਓ, ਤੇ ਬਾਅਦ ਦੇ ਵਿੱਚ ਰੇਟ ਕਾਫੀ ਉਹਨੀ ਰੱਖ ਦਿੰਦੇ ਆ ਤੇ ਇਹਦੇ ਵਿੱਚ ਪੈਸੇ ਜਿਹੜੇ ਆ ਉਹ ਐਡਜਸਟ ਹੋ ਜਾਂਦੇ ਆ। ਸਿੰਪਲ ਵਗੈਰਾ ਪੀਸ ਅਸੀਂ ਕਿਸੇ ਨੂੰ ਕੋਈ ਨਹੀਂ ਦਿੰਦੇ ਹੈਗੇ। ਠੀਕ ਹੈ ਜੀ। ਇੱਕ ਖੁਰਾਕ ਵੀ ਤੁਸੀਂ ਲੈ ਸਕਦੇ ਹੋ। ਠੀਕ ਹੈ ਜੀ। ਦੋਨਾਂ ਦਾ ਕੰਬੀਨੇਸ਼ਨ ਤਾਂ ਤੁਸੀਂ ਦੇਖ ਲਿਆ ਹੈਗਾ, ਰੇਟ ਅਸੀਂ ਦੱਸ ਦਿੱਤਾ ਆ। ਪੂਰੀ ਜਾਣਕਾਰੀ ਤੁਸੀਂ ਸਕਰੀਨ ਤੇ ਦਿੱਤੇ ਗਏ ਨੰਬਰ ਤੇ ਲੈ ਸਕਦੇ ਆ। ਸਾਡਾ ਖਾਨਦਾਨੀ ਦਵਾਖਾਨਾ ਆ, ਆਪ ਅਸੀਂ ਸਾਰੀਆਂ ਦਵਾਈਆਂ ਬਣਾਉਂਦੇ ਹੈਗੇ ਆ। ਕਿਸੇ ਵੀ ਤਰ੍ਹਾਂ ਦੀ ਔਰਤਾਂ ਤੇ ਮਰਦਾਂ ਦੀ ਹਰ ਤਰ੍ਹਾਂ ਦੀ ਸਮੱਸਿਆ ਲਈ ਜਿਹੜਾ ਹੈਗਾ ਤੁਸੀਂ ਸਾਨੂੰ ਮਿਲ ਸਕਦੇ ਹੋ। ਠੀਕ ਹੈ। ਜਿਹਦੇ ਸੈੱਲ ਘਟੇ ਹੋਏ ਹੁੰਦੇ ਆ, ਇੱਕ ਦਿਨ ਦੇ ਵਿੱਚ ਸੈੱਲ ਵੱਧ ਜਾਂਦੇ ਆ, ਕਿਸੇ ਨੂੰ ਸਰਵਾਈਕਲ ਦੀ ਦਰਦ ਹੁੰਦੀ ਆ, ਅਸੀਂ ਧਾਗਾ ਦਿੰਦੇ, ਜਿਹੜਾ ਸਰਵਾਈਕਲ ਦੇ ਦਰਦ ਦਾ ਧਾਗਾ ਦਿੰਦੇ ਆ, ਉਹਦੇ ਅਸੀਂ ਪੈਸੇ ਮੂੰਹ ਮੰਗੇ ਨਹੀਂ ਮੰਗਦੇ। ਉਹਦੀ ਤੁਸੀਂ ਸ਼ਰਧਾ ਅਨੁਸਾਰ ਫੀਸ ਦੇ ਸਕਦੇ ਹੋ। ਸੋ ਇੱਕ ਵਾਰ ਅਜਮਾ ਕੇ ਦੇਖੋ, ਸਾਰੀ ਉਮਰ ਯਾਦ ਕਰੋਗੇ।
ਸਰਵਾਈਕਲ ਦੇ ਦਰਦ ਲਈ ਸਿੱਧ ਕੀਤਾ ਗਿਆ ਧਾਗਾ ਪਾਓ। ਫੀਸ ਤੁਸੀਂ ਸ਼ਰਧਾ ਅਨੁਸਾਰ ਦੇ ਕੇ ਸਰਵਾਈਕਲ ਤੋਂ ਛੁਟਕਾਰਾ ਪਾ ਸਕਦੇ ਹੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ, ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।